ਦੋਸਤੋ, ਅੱਜ ਤੁਹਾਡੇ ਲਈ ਇਹ ਖਬਰ ਲੈ ਕੇ ਆਏ ਹਾਂ ਕਿ ਕਿਵੇਂ ਕਿਸਾਨਾਂ ਦੀਆਂ ਮੋਟਰਾਂ ਤੋਂ ਲਗਾਤਾਰ ਬਿਜਲੀ ਟਰਾਂਸਫਾਰਮਰ ਚੋਰੀ ਹੋ ਰਿਹਾ ਹੈ, ਤੇ ਇਹ ਵੀਡੀਓ ਤੁਹਾਨੂੰ ਸਾਹਮਣੇ ਜਿਹੜੀ ਦਿਖਾ ਰਹੇ ਹਾਂ, ਇਹ ਵੀ ਇੱਕ ਅਜਿਹਾ ਹੀ ਹੈ ਕਹਿ ਸਕਦੇ ਹਾਂ ਮੁੱਦਾ ਹੈ, ਜਿੱਥੋਂ ਚੋਰ ਬੀਤੀ ਰਾਤ ਟਰਾਂਸਫਾਰਮਰ ਚੋਰੀ ਕਰਕੇ ਲੈ ਗਏ। ਤੇ ਇਹ ਲਗਾਤਾਰ ਪਤਾ ਲੱਗਿਆ ਕਣਕ ਦੀ ਕਟਾਈ ਉਪਰੰਤ ਬਿਲਗਾ ਸਬ ਡਿਵੀਜ਼ਨ ਦੇ ਅੰਦਰ ਇੱਕ ਸੌ ਚਾਲੀ ਟਰਾਂਸਫਾਰਮਰ ਚੋਰੀ ਹੋ ਚੁੱਕੇ ਹੈ। ਇੱਕ ਸੌ ਚਾਲੀ ਟਰਾਂਸਫਾਰਮਰਾਂ ਦੀਆਂ ਐਫ ਆਈ ਆਰਾਂ ਦਰਜ ਹੋ ਚੁੱਕੀਆਂ ਤੇ ਥਾਣਾ ਬਿਲਗਾ ਦੀ ਪੁਲਿਸ ਅਜੇ ਤੱਕ ਇਹਨਾਂ ਚੋਰਾਂ ਨੂੰ ਨਹੀਂ ਫੜ ਸਕੀ। ਇਹ ਵੀ ਇੱਕ ਸਵਾਲ ਹੈ ਕਿ ਇਹ ਚੋਰ ਜਿਹੜੇ ਲਗਾਤਾਰ ਚੋਰੀਆਂ ਕਰਦੇ ਆ, ਇਹ ਬਿਲਗਾ ਪੁਲਿਸ ਦੇ ਹੱਥ ਅਜੇ ਤੱਕ ਕਿਉਂ ਨਹੀਂ ਲੱਗੇ, ਇਹ ਇੱਕ ਸਵਾਲ ਹੈ। ਤੇ ਦੋਸਤੋ, ਬੀਤੀ ਰਾਤ ਤਲਬਨ ਰੋਡ ਤੇ ਅਕਾਲ ਅਕੈਡਮੀ ਨੇੜੇ ਇਹ ਇੱਕ ਟਿਊਬਵੈੱਲ ਤੋਂ, ਇਸ ਮੋਟਰ ਤੋਂ ਕਿਸਾਨ ਦਾ ਟਰਾਂਸਫਾਰਮਰ ਜਿਹੜਾ ਇਹ ਚੋਰੀ ਹੋਇਆ ਹੈ। ਸਾਡੇ ਤੱਕ ਇਹ ਖਬਰ ਪਹੁੰਚੀ ਹੈ। ਤੇ ਦੋਸਤੋ, ਇੱਥੇ ਇਹ ਵੀ ਗੱਲ ਕਹਿਣੀ ਬਣਦੀ ਹੈ ਕਿ ਕਿਸਾਨ ਜਿਹੜੇ ਬਹੁਤ ਧੜਿਆਂ 'ਚ ਵੰਡੇ ਗਏ ਆ, ਸਿਆਸੀ ਪਾਰਟੀਆਂ ਨੂੰ ਲੈ ਕੇ ਇਹਨਾਂ ਵਿੱਚ ਇਕੱਠਿਆਂ ਹੋ ਕੇ ਰਾਤ ਨੂੰ ਪਹਿਰਾ ਦੇਣ ਦਾ ਵੀ ਜਿਹੜਾ ਆ ਉਹ ਏਕਤਾ ਨਜ਼ਰ ਨਾ ਹੋਣ ਕਰਕੇ ਇਹ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ। ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਰਹੇ ਹੋ ਕਿ ਕਿਵੇਂ ਮੱਝਾਂ ਚੋਰੀ ਹੁੰਦੀਆਂ ਸੀ ਕਿਸਾਨਾਂ ਦੀਆਂ। ਇਸ ਤੋਂ ਉਪਰੰਤ ਜਦੋਂ ਕਿਸਾਨਾਂ ਨੇ ਇਕੱਠਿਆਂ ਹੋ ਕੇ ਇਹਨਾਂ ਚੋਰਾਂ ਦਾ ਮੁਕਾਬਲਾ ਕਹਿ ਲਈਏ ਜਾਂ ਪਹਿਰੇਦਾਰੀ ਕੀਤੀ, ਤਾਂ ਜਾ ਕੇ ਇਹ ਚੋਰੀ ਦੀਆਂ ਵਾਰਦਾਤਾਂ ਰੁਕੀਆਂ ਸੀ। ਤੇ ਅੱਜ ਕੱਲ੍ਹ ਕਿਸਾਨਾਂ ਦੇ ਡੇਰਿਆਂ ਤੋਂ ਚੋਰੀ ਹੋ ਰਹੇ ਨੇ ਇਹ ਟਿਊਬਵੈੱਲਾਂ ਦੇ ਟਰਾਂਸਫਾਰਮਰ। ਇੱਥੇ ਇਹ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿ ਨਕੋਦਰ ਡਿਵੀਜ਼ਨ ਦੇ ਅੰਦਰ, ਨਕੋਦਰ ਡਿਵੀਜ਼ਨ ਅਧੀਨ ਸਬ ਡਿਵੀਜ਼ਨ ਬਿਲਗਾ, ਜਿੱਥੇ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਇੱਕ ਸੌ ਚਾਲੀ ਦੇ ਕਰੀਬ ਅਪ੍ਰੈਲ ਮਹੀਨੇ ਤੋਂ ਲੈ ਕੇ ਹੁਣ ਤੱਕ ਬਿਜਲੀ ਦੇ ਇਹ ਟਿਊਬਵੈੱਲਾਂ ਦੇ ਮੋਟਰਾਂ ਦੇ ਇਹ ਜਿਹੜੇ ਟਰਾਂਸਫਾਰਮਰ ਆ, ਇਹ ਚੋਰੀ ਹੋ ਚੁੱਕੇ ਹੈ। ਇੰਨੀ ਵੱਡੀ ਤਾਦਾਦ ਦੇ ਵਿੱਚ ਇਹ ਚੋਰੀ ਦੀਆਂ ਵਾਰਦਾਤਾਂ ਦੇ ਬਾਵਜੂਦ ਅਜੇ ਤੱਕ ਪੁਲਿਸ ਪੁਲਿਸ ਇਹਨਾਂ ਚੋਰਾਂ ਨੂੰ ਫੜਨ ਵਿੱਚ ਅਸਫਲ ਹੈ ਤੇ ਰੋਜ਼ ਰਾਤ ਨੂੰ ਇੱਥੇ ਕਦੀ ਪੱਤੀ ਮਹਿਣਾ ਵਿੱਚ, ਕਦੀ ਪੱਤੀ ਬੱਗਾ ਵਿੱਚ ਤੇ ਕਦੀ ਪੁਆੜਿਆਂ ਵਾਲੀ ਸਾਈਡ ਇਹਨਾਂ ਚੋਰਾਂ ਦੇ ਗਰੋਹ ਜਿਹੜੇ ਆ ਕਿਸਾਨਾਂ ਦੇ ਮੋਟਰਾਂ ਤੋਂ ਟਰਾਂਸਫਾਰਮਰ ਜਿਹੜੇ ਚੋਰੀ ਕੀਤੇ ਜਾ ਰਹੇ ਆ। ਇਹਨਾਂ ਟਰਾਂਸਫਾਰਮਰਾਂ ਨੂੰ ਮੁੜ ਕੇ ਮਹਿਕਮੇ ਦੇ ਅੰਦਰੋਂ ਕਢਵਾਉਣੇ, ਮੁੜ ਕੇ ਇੱਥੇ ਜਿਹੜੇ ਆ ਟਰਾਂਸਫਾਰਮਰ ਚੜਾਉਣੇ ਕਿਸਾਨਾਂ ਅਤੇ ਬਿਜਲੀ ਵਿਭਾਗ ਦੇ ਕਰਮਚਾਰੀਆਂ ਲਈ ਇੱਕ ਪਰੇਸ਼ਾਨੀ, ਇੱਕ ਮੁਸ਼ੱਕਤ ਬਣ ਜਾਂਦੀ ਹੈ। ਦੇਖਣ ਵਾਲੀ ਗੱਲ ਹੈ, ਜਿੱਥੇ ਇੱਕ ਪਾਸੇ ਕਿਸਾਨ ਜਥੇਬੰਦੀਆਂ ਵੱਖ-ਵੱਖ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਮੁਜ਼ਾਹਰੇ ਕਰ ਰਹੀਆਂ, ਉੱਥੇ ਇਹਨਾਂ ਦੇ ਡੇਰਿਆਂ ਤੋਂ, ਇਹਨਾਂ ਦੀਆਂ ਮੋਟਰਾਂ ਤੋਂ ਇਹ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਆ, ਇਹਨੂੰ ਠੱਲ ਪੈਣ ਦਾ ਨਾਂ ਨਹੀਂ ਲੈ ਰਹੀਆਂ। ਤੇ ਇਹ ਜਥੇਬੰਦੀਆਂ, ਇਹ ਕਿਸਾਨ ਪੁਲਿਸ ਪ੍ਰਸ਼ਾਸਨ ਅੱਗੇ ਆਪਣੀ ਕਿਧਰੇ ਵੀ ਜਿਹੜੀ ਕੋਈ ਮੰਗ ਕਰਦੇ ਨਜ਼ਰ ਨਹੀਂ ਆ ਰਿਹਾ ਕਿ ਇਹਨਾਂ ਚੋਰਾਂ ਨੂੰ ਹੁਣ ਤੱਕ ਨੱਥ ਕਿਉਂ ਨਹੀਂ ਪੈ ਰਹੀ। ਇਹਦੇ ਪਿੱਛੇ ਇਹੀ ਕਾਰਨ ਹੈ ਕਿ ਇਹ ਕਿਸਾਨ ਜਿਹੜੇ ਆ ਇਹ ਧੜਿਆਂ ਵਿੱਚ ਵੰਡ ਹੋਏ ਨੇ, ਇਹ ਇਕੱਲੇ ਇਕੱਲੇ ਨੇ, ਜਿਹਦੇ ਕਰਕੇ ਇਹਨਾਂ ਦੀ ਕੋਈ ਸੁਣਵਾਈ ਨਹੀਂ। ਤੇ ਤਾਂਹੀਓ ਇਹ ਜਿਹੜਾ ਇੱਕ ਇੱਕ ਕਰਕੇ ਇਹ ਟਰਾਂਸਫਾਰਮਰ ਜਿਹੜੇ ਚੋਰੀ ਹੋ ਰਿਹਾ ਹੈ। ਤੇ ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਸੌ ਚਾਲੀਆਂ ਤੋਂ ਵੀ ਵੱਧ ਹੁਣ ਤੱਕ ਟਰਾਂਸਫਾਰਮਰ ਜਿਹੜੇ ਚੋਰੀ ਹੋ ਚੁੱਕੇ ਹੈ। ਤੇ ਇਸ ਤੋਂ ਬਾਅਦ ਤੁਸੀਂ ਸਹਿਜੇ ਹਿਸਾਬ ਲਾ ਸਕਦੇ ਹੋ ਕਿ ਬਿਲਗੇ ਦੇ ਥਾਣੇ ਤੇ ਬਿਲਗੇ ਦੇ ਬਿਜਲੀ ਘਰ ਵਿੱਚ ਤੁਸੀਂ ਕਦੀ ਜਾਓ ਤਾਂ ਉੱਥੇ ਤੁਹਾਨੂੰ ਵੱਡੀ ਗਿਣਤੀ ਵਿੱਚ ਚੋਰੀ ਹੋਏ ਟਰਾਂਸਫਾਰਮਰਾਂ ਦੇ ਕੋਇਲ ਜਿਹੜੇ ਆ ਵਿੱਚੋਂ ਕੱਢੇ ਹੋਏ ਨਜ਼ਰ ਆਉਣਗੇ। ਤੇ ਇਸ ਖਬਰ ਨੂੰ ਲੈ ਕੇ ਤੁਸੀਂ ਦੋਸਤੋ ਹਿਸਾਬ ਲਾ ਲੈਣਾ ਕੀ ਹਾਲਾਤ ਨੇ, ਕਿੰਨੀ ਚੋਰੀ ਦੀ ਵਾਰਦਾਤ ਜਿਹੜੀ ਆ ਵੱਧ ਚੁੱਕੀ ਹੈ। ਭਾਵੇਂ ਲੋਕਾਂ ਵੱਲੋਂ ਰਵਾਇਤੀ ਪਾਰਟੀਆਂ ਨੂੰ ਹਰਾ ਕੇ ਨਵੀਂ ਸਰਕਾਰ ਲਿਆਂਦੀ, ਪਰ ਨਵੀਂ ਸਰਕਾਰ ਦੇ ਬਾਵਜੂਦ ਵੀ ਲੋਕਾਂ ਨੂੰ, ਕਿਸਾਨਾਂ ਨੂੰ ਇਹਨਾਂ ਚੋਰਾਂ ਤੋਂ ਰਾਹਤ ਨਹੀਂ ਮਿਲ ਰਹੀ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਾਡੇ ਕੋਲ ਪੁਲਿਸ ਨਫਰੀ ਜਿਹੜੀ ਆ ਉਹ ਬਹੁਤ ਘੱਟ ਗਈ ਹੈ, ਰੋਜ਼ ਰਿਟਾਇਰਮੈਂਟ ਹੁੰਦੀ ਆ, ਕਿੱਥੋਂ ਪਹਿਰੇ ਲਈ ਜਿਹੜੇ ਆ ਉਹ ਮੁਲਾਜ਼ਮ ਲਿਆਈਏ। ਤੇ ਦੂਸਰੇ ਪਾਸੇ ਜੰਗਲ ਰਾਜ ਹੈ, ਰਾਤ ਨੂੰ ਚੋਰਾਂ ਦਾ ਰਾਜ ਹੈ, ਪਤਾ ਨਹੀਂ ਕਿਸ ਦਾ ਸਵੇਰੇ ਟਰਾਂਸਫਾਰਮਰ ਚੋਰੀ ਹੋਇਆ ਐ ਦਿਸਣਾ ਹੈ। ਇਹ ਬੜੀ ਇੱਕ ਸਿਰਦਰਦੀ ਵਾਲੀ ਗੱਲ ਹੈ। ਤੇ ਦੋਸਤੋ, ਤੁਸੀਂ ਵੇਖ ਰਹੇ ਹੋ Bilga news online. Bilga news online ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਬਿਲਗੇ ਦੇ ਵਿੱਚ ਇਹ ਮੁੱਦਾ ਹੈ ਟਰਾਂਸਫਾਰਮਰ ਚੋਰੀ ਹੋਣ ਦਾ, ਤੇ ਇਹਨਾਂ ਕਿਸਾਨਾਂ ਦੀ ਕੋਈ ਰਵਾਇਤੀ ਪਾਰਟੀ ਦੇ ਆਗੂਆਂ ਵੱਲੋਂ ਬਾਂਹ ਨਹੀਂ ਫੜੀ ਜਾ ਰਹੀ।
ਅੰਦਰੋਂ ਅੰਦਰੀ ਸਾਡੇ ਤੱਕ ਇਹ ਜਿਹੜੀਆਂ ਖਬਰਾਂ ਪਹੁੰਚਦੀਆਂ, ਕੋਈ ਨਹੀਂ ਪੁੱਛ ਰਿਹਾ ਇਹਨਾਂ ਕਿਸਾਨਾਂ ਨੂੰ ਕਿ ਤੁਹਾਡੀ ਕੋਈ ਬਾਂਹ ਫੜਨ ਵਾਲਾ ਹੋਵੇ। ਇੱਥੋਂ ਤੱਕ ਖਬਰਾਂ ਲਵਾ ਕੇ ਇਹ ਚਾਹੁੰਦੇ ਨੇ ਕਿ ਸਾਡੀ ਕੋਈ ਸੁਣਵਾਈ ਹੋ ਜਾਵੇ। ਸਾਡੀ ਕੋਸ਼ਿਸ਼ ਹੈ ਕਿ ਬਿਲਗੇ ਥਾਣੇ ਅਧੀਨ ਇਹ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ ਪਵੇ। ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ, ਤੁਸੀਂ ਵੇਖਦੇ ਰਹੋ। ਤੁਹਾਡੇ ਲਈ ਅਸੀਂ ਇਸੇ ਤਰ੍ਹਾਂ ਜਾਣਕਾਰੀਆਂ ਭਰਪੂਰ ਪ੍ਰੋਗਰਾਮ ਲੈ ਕੇ ਆਉਂਦੇ ਰਹਾਂਗੇ। ਅਗਰ ਤੁਹਾਡਾ ਕੋਈ ਵਿਚਾਰ ਹੋਵੇ, ਅਗਰ ਤੁਸੀਂ ਕੋਈ ਸੁਝਾਅ ਦੇਣਾ ਹੋਵੇ ਤਾਂ ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ। ਫਿਰ ਇੱਕ ਵਾਰ ਤੁਹਾਡਾ ਧੰਨਵਾਦ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।